ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਫਸਟ ਪੰਜਾਬੀ ਈਟੀਟੀ ਤੇ ਮਾਸਟਰ ਕੈਡਰ ਲਈ ਸਪੈਸ਼ਲ ਕਲਾਸ, ਜਿਹਦੇ ਵਿੱਚ ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਪੰਜਾਬੀ ਭਾਸ਼ਾ ਟੌਪਿਕ। ਸੋ ਇਹ ਜਿਹੜੀ ਆਪਣੇ ਟੌਪਿਕ ਹੈ ਜੀ, ਇਹ ਈਟੀਟੀ ਕੈਡਰ ਹੋਵੇ ਜਾਂ ਆਪਣਾ ਪੰਜਾਬੀ ਕੈਡਰ ਹੋਵੇ, ਮਾਸਟਰ ਕੇਡਰ ਹੋਵੇ, ਉਹਨਾਂ ਲਈ ਦੋਨਾਂ ਲਈ ਕੀ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਅੱਜ ਆਪਾਂ TOP 25 ਐਮਸੀਕਿਊਜ਼ ਲੈ ਕੇ ਆਏ ਹਾਂ ਜੀ, ਜਿਹਦੇ ਨਾਲ ਇਹ ਟੌਪਿਕ ਆਪਣਾ ਸ਼ੁਰੂ ਹੋਊਗਾ ਅੱਜ ਜੀ। ਸੋ ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਤੇ ਆਲ ਉੱਤੇ ਪ੍ਰੈਸ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਅੱਜ ਆਪਾਂ ਇਸ ਚੈਨਲ ਉੱਤੇ ਤੁਹਾਨੂੰ ਫ੍ਰੀ ਆਫ ਕੋਸਟ ਜਿਹੜਾ ਆਪਣੀ ਪੰਜਾਬੀ ਆ, ਉਹ ਚਾਹੇ ਈਟੀਟੀ ਲਈ ਹੋਵੇ, ਉਹ ਮਾਸਟਰ ਕੇਡਰ ਲਈ ਹੋਵੇ, ਦੋਨਾਂ ਲਈ ਕੀ ਹੈਗਾ, ਫ੍ਰੀ ਆਫ ਕੋਸਟ ਸੀਰੀਜ਼ ਸ਼ੁਰੂ ਕਰ ਰਹੇ ਹਾਂ। ਸੋ ਅੱਜ ਦੀ ਫਸਟ ਕਲਾਸ ਹੈ ਜੀ ਆਪਣੀ। ਸੋ ਬਿਨਾਂ ਕਿਸੇ ਦੇਰ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ। ਪਹਿਲਾ ਕੁਐਸਚਨ ਹੈ ਜੀ, ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ ਕਿੰਨੀ ਤਰ੍ਹਾਂ ਦੀ ਉਪਬੋਲੀ ਮਿਲਦੀ ਹੈ? ਫਸਟ ਹੈ ਜੀ ਅੱਠ, ਸੈਕਿੰਡ ਹੈ ਤਿੰਨ, ਥਰਡ ਹੈ ਚਾਰ, ਫੋਰਥ ਹੈ ਜੀ ਦੋ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੀ ਜਿਹੜੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਜੀ, ਉਹਨਾਂ ਵਿੱਚ ਕਿੰਨੀ ਤਰ੍ਹਾਂ ਦੀ ਉਪਬੋਲੀ ਮਿਲਦੀ ਹੈ ਜੀ? ਕੀ ਆਨਸਰ ਆ ਜਾਊਗਾ ਜੀ ਫਸਟ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਤਿੰਨ ਤਰ੍ਹਾਂ ਦੀ। ਸੈਕਿੰਡ ਆਨਸਰ ਆ ਜਾਊਗਾ, ਤਿੰਨ ਤਰ੍ਹਾਂ ਦੀ ਉਪਬੋਲੀ ਮਿਲਦੀ ਹੈ ਗੁਰੂ ਅਰਜਨ ਦੇਵ ਜੀ ਦੀ ਬਾਣੀ ਵਿੱਚ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤੀ ਰਚਨਾ ਕਿਸ ਭਾਸ਼ਾ ਵਿੱਚ ਹੈ? ਫਸਟ ਹੈ ਜੀ ਫਾਰਸੀ, ਸੈਕਿੰਡ ਹੈ ਉਰਦੂ, ਥਰਡ ਹੈ ਬ੍ਰਿਜ, ਫੋਰਥ ਹੈ ਰਾਜਸਥਾਨੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਬਹੁਤੀ ਰਚਨਾ ਹੈ ਜੀ, ਉਹ ਕਿਹੜੀ ਭਾਸ਼ਾ 'ਚ ਮਿਲਦੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬ੍ਰਿਜ ਭਾਸ਼ਾ ਵਿੱਚ। ਗੁਰੂ ਗੋਬਿੰਦ ਸਿੰਘ ਜੀ ਦੀ ਜ਼ਿਆਦਾ ਜਿਹੜੀ ਰਚਨਾ ਉਹਨਾਂ ਨੇ ਕਿਹੜੀ ਭਾਸ਼ਾ 'ਚ ਕੀਤੀ ਹੈ? ਬ੍ਰਿਜ ਭਾਸ਼ਾ 'ਚ ਕੀਤੀ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੂਰੇ ਸੰਸਾਰ ਦੀਆਂ ਬੋਲੀਆਂ ਜਾਣ ਵਾਲੀਆਂ ਭਾਸ਼ਾਵਾਂ ਦੀ ਗਿਣਤੀ ਹੈ ਤਿੰਨ ਹਜ਼ਾਰ। ਫਸਟ ਹੈਗੇ ਤਿੰਨ ਹਜ਼ਾਰ ਚਾਲੀ, ਸੈਕਿੰਡ ਹੈਗਾ ਤਿੰਨ ਹਜ਼ਾਰ ਸੱਠ, ਥਰਡ ਹੈ ਤਿੰਨ ਹਜ਼ਾਰ ਅੱਸੀ, ਫੋਰਥ ਹੈ ਤਿੰਨ ਹਜ਼ਾਰ ਚੌਂਹਠ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਤਿੰਨ ਹਜ਼ਾਰ ਚੌਂਹਠ। ਆਪਣੇ ਪੂਰੇ ਸੰਸਾਰ ਵਿੱਚ ਜਿਹੜੀ ਬੋਲੀ ਜਾਣ ਵਾਲੀ ਭਾਸ਼ਾਵਾਂ ਨੇ ਜਾਂ ਲੈਂਗੁਏਜ ਨੇ ਜੀ, ਉਹਨਾਂ ਦੀ ਗਿਣਤੀ ਹੈਗੀ ਤਿੰਨ ਹਜ਼ਾਰ ਚੌਂਹਠ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਵਾਰਿਸ ਸ਼ਾਹ, ਹਾਸ਼ਮ, ਕਾਦਰਯਾਰ ਦੀਆਂ ਰਚਨਾਵਾਂ ਵਿੱਚ ਬਹੁਤੇ ਸ਼ਬਦ ਕਿਹੜੀਆਂ ਭਾਸ਼ਾਵਾਂ ਦੇ ਹਨ? ਫਸਟ ਹੈ ਫਾਰਸੀ ਤੇ ਉਰਦੂ, ਸੈਕਿੰਡ ਹੈ ਫਾਰਸੀ ਤੇ ਅਰਬੀ, ਥਰਡ ਹੈਗਾ ਅਰਬੀ ਤੇ ਉਰਦੂ, ਫੋਰਥ ਉਪਰੋਕਤ ਕੋਈ ਵੀ ਨਹੀਂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਵਾਰਿਸ ਸ਼ਾਹ, ਹਾਸ਼ਮ ਤੇ ਕਾਦਰਯਾਰ ਦੀਆਂ ਰਚਨਾਵਾਂ ਕਰੀ ਉਹਨਾਂ ਨੇ ਜੀ, ਉਹਨਾਂ ਦੇ ਜਿਹੜੇ ਜ਼ਿਆਦਾ ਸ਼ਬਦ ਸੀਗੇ ਉਹਨਾਂ ਦੀ ਰਚਨਾਵਾਂ ਵਿੱਚੋਂ ਕਿਹੜੀ ਭਾਸ਼ਾਵਾਂ ਦੇ ਮਿਲਦੇ ਨੇ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਅਰਬੀ ਤੇ ਫਾਰਸੀ ਭਾਸ਼ਾ ਦੇ ਸ਼ਬਦ ਜ਼ਿਆਦਾ ਮਿਲਦੇ ਨੇ ਜੀ। ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਕੀ ਹੈ? ਫਸਟ ਹੈ ਜੀ ਸੰਚਾਰ ਦਾ ਮਾਧਿਅਮ, ਸੈਕਿੰਡ ਹੈ ਧੁਨੀਆਂ ਦਾ ਸਮੂਹ, ਥਰਡ ਹੈ ਖੁਦ ਮੁਖਤਿਆਰ ਸਮੁੱਚ ਹੈ, ਥਰਡ ਫੋਰਥ ਹੈ ਜੀ ਅਰਥਬੋਧ ਕਰਵਾਉਣ ਵਾਲੀ ਵਸਤੂ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਲੈਂਗੁਏਜ ਜਾਂ ਭਾਸ਼ਾ ਉਹ ਕੀ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸੰਚਾਰ ਦਾ ਮਾਧਿਅਮ, ਵੇ ਆਫ ਕਮਿਊਨੀਕੇਸ਼ਨ ਹੁੰਦਾ ਜੀ ਲੈਂਗੁਏਜ ਜਾਂ ਭਾਸ਼ਾ ਹੁੰਦੀ ਆਪਣੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਦੀ ਵਾਕ ਵਿਉਂਤ ਕਿਹੜੀ ਹੈ? ਫਸਟ ਹੈ ਜੀ ਕਰਤਾ ਪਲੱਸ ਕਿਰਿਆ ਪਲੱਸ ਕਰਮ, ਸੈਕਿੰਡ ਹੈ ਕਰਤਾ ਪਲੱਸ ਸਕਰਮਕ ਕਿਰਿਆ ਪਲੱਸ ਅਕਰਮਕ ਕਿਰਿਆ, ਥਰਡ ਹੈਗਾ ਜੀ ਕਰਤਾ ਪਲੱਸ ਕਰਮ ਪਲੱਸ ਸਹਾਇਕ ਕਿਰਿਆ, ਫੋਰਥ ਹੈ ਕਰਤਾ ਪਲੱਸ ਕਰਮ ਪਲੱਸ ਕਿਰਿਆ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਪੰਜਾਬੀ ਦੀ ਵਿਉਂਕ ਬਾਤ ਵਾਕ ਵਿਉਂਤ ਹੈ ਜੀ, ਉਹ ਕਿਹੜੀ ਹੁੰਦੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਕਰਤਾ ਪਲੱਸ ਕਰਮ ਪਲੱਸ ਕਿਰਿਆ। ਇਹ ਕੀ ਆਪਣੀ ਜਿਹੜੀ ਪੰਜਾਬੀ ਭਾਸ਼ਾ ਦੀ ਵਾਕ ਵਿਉਂਤ ਹੁੰਦੀ ਹੈ ਜੀ, ਪਹਿਲਾਂ ਕਰਤਾ ਹੁੰਦਾ, ਫਿਰ ਕਰਮ ਤੇ ਨੈਕਸਟ ਕਿਰਿਆ। ਫੋਰਥ ਆਨਸਰ ਆ ਜਾਊਗਾ ਜੀ। ਸੈਵਨਥ ਨੰਬਰ ਕੁਐਸਚਨ ਦੇਖੋ ਜੀ। ਭਾਸ਼ਾ ਦੀ ਵਿਸ਼ੇਸ਼ਤਾ ਹੈ। ਫਸਟ ਹੈ ਜੀ ਮਨੁੱਖੀ ਸਿਰਜਣਾ, ਸੈਕਿੰਡ ਹੈ ਦੋਹਰੇ ਉਚਾਰਨ ਵਾਲੀ ਪ੍ਰਣਾਲੀ, ਥਰਡ ਹੈ ਪਰਿਵਰਤਨਸ਼ੀਲ, ਫੋਰਥ ਹੈ ਉਪਰੋਕਤ ਸਾਰੇ। ਕੀ ਆਨਸਰ ਆ ਜਾਊਗਾ ਸੈਵਨਥ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਉਪਰੋਕਤ ਸਾਰੇ। ਭਾਸ਼ਾ ਦੀ ਵਿਸ਼ੇਸ਼ਤਾ ਕੀ ਹੈ ਜੀ? ਪਹਿਲੀ ਗੱਲ ਮਨੁੱਖੀ ਸਿਰਜਣਾ, ਦੋਹਰੇ ਸੰਚਾਰ ਵਾਲੀ ਪ੍ਰਣਾਲੀ ਤੇ ਪਰਿਵਰਤਨਸ਼ੀਲ, ਚੇਂਜੇਬਲ। ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਉਪਰੋਕਤ ਸਾਰੇ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਕੀ ਹੈ? ਫਸਟ ਹੈ ਜੀ ਕਲਾ, ਸੈਕਿੰਡ ਹੈ ਸੰਚਾਰ ਸਾਧਨ, ਥਰਡ ਹੈ ਮਨੁੱਖੀ ਭਾਵ, ਫੋਰਥ ਹੈ ਕਾਵਿ ਰੂਪ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਸੰਚਾਰ ਸਾਧਨ। ਹੁਣ ਆਪਾਂ ਉੱਤੇ ਇੱਕ ਕੁਐਸਚਨ ਹੋਰ ਕੀਤਾ ਸੀ ਨਾ, ਤਾਂ ਭਾਸ਼ਾ ਕੀ ਹੁੰਦੀ ਜੀ? ਸੰਚਾਰ ਸਾਧਨ ਹੁੰਦਾ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਸੰਚਾਰ ਦਾ ਸਾਧਨ। ਫਸਟ ਹੈ ਜੀ ਭਾਸ਼ਾ ਦਾ ਪਰਿਕਾਰਜ, ਸੈਕਿੰਡ ਅਰਥ ਦਾ ਪਰਿਕਾਰਜ, ਥਰਡ ਹੈ ਭਾਸ਼ਾ ਦੇ ਸੱਭਿਆਚਾਰ ਨਾਲ ਸੰਬੰਧਿਤ, ਫੋਰਥ ਹੈ ਧੁਨੀ ਵਿਗਿਆਨ ਨਾਲ ਸੰਬੰਧਿਤ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਆਨਸਰ ਹੈ ਭਾਸ਼ਾ ਦਾ ਪਰਿਕਾਰਜ। ਵੀ ਜਿਹੜਾ ਭਾਸ਼ਾ ਸੰਚਾਰ ਦਾ ਸਾਧਨ ਹੈ ਜੀ, ਉਹ ਕੀ ਹੁੰਦਾ? ਭਾਸ਼ਾ ਦਾ ਪਰਿਕਾਰਜ ਹੁੰਦਾ ਜੀ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਰਤ ਦੀ ਪੁਰਾਤਨ ਲਿਪੀ ਕਿਹੜੀ ਹੈ? ਫਸਟ ਹੈ ਜੀ ਬ੍ਰਹਮੀ ਲਿਪੀ, ਸੈਕਿੰਡ ਹੈ ਸ਼ਾਰਦਾ ਲਿਪੀ, ਥਰਡ ਹੈ ਨਾਗਰੀ ਲਿਪੀ, ਫੋਰਥ ਹੈ ਅਰਧਨਾਗਰੀ ਲਿਪੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਇੰਡੀਆ ਜਾਂ ਭਾਰਤ ਦੀ ਸਭ ਤੋਂ ਪੁਰਾਤਨ ਲਿਪੀ ਕਿਹੜੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਬ੍ਰਹਮੀ ਲਿਪੀ। ਬ੍ਰਹਮੀ ਲਿਪੀ ਨੂੰ ਕੀ ਹੈ? ਭਾਰਤ ਦੀ ਸਭ ਤੋਂ ਪ੍ਰਾਚੀਨ ਜਾਂ ਪੁਰਾਣੀ ਲਿਪੀ ਕਿਹਾ ਜਾਂਦਾ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਰਾਜਿਆਂ ਦੀ ਸਰਕਾਰੀ ਲਿਪੀ ਕਿਹੜੀ ਸੀ? ਫਸਟ ਹੈ ਜੀ ਸ਼ਾਰਦਾ, ਸੈਕਿੰਡ ਹੈ ਅਰਧਨਾਗਰੀ, ਥਰਡ ਹੈ ਬ੍ਰਹਮੀ, ਫੋਰਥ ਹੈ ਨਾਗਰੀ। ਕੀ ਆਨਸਰ ਆ ਜਾਊਗਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ ਅਰਧਨਾਗਰੀ। ਇਹ ਅਰਧਨਾਗਰੀ ਜਿਹੜੀ ਲਿਪੀ ਹੈ ਜੀ, ਉਹ ਰਾਜਿਆਂ ਦੀ ਜਿਹੜੀ ਸਰਕਾਰੀ ਭਾਸ਼ਾ ਹੁੰਦੀ ਸੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਹਰ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਕਿਸੇ ਵਿਸ਼ੇਸ਼ ਲਿਖਤੀ ਚਿੰਨ੍ਹਾਂ ਦੀ ਲੋੜ ਪੈਂਦੀ ਹੈ, ਉਹ ਕਿਸ ਤਰ੍ਹਾਂ ਦਾ ਰੂਪ ਹੈ? ਫਸਟ ਹੈ ਜੀ ਆਰਥੋਗ੍ਰਾਫੀ, ਸੈਕਿੰਡ ਹੈ ਜੀ ਰੂਪਗ੍ਰਾਮ, ਥਰਡ ਹੈ ਕੋਸ਼ਕਾਰੀ, ਫੋਰਥ ਹੈ ਧੁਨੀਗ੍ਰਾਮ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਆਰਥੋਗ੍ਰਾਫੀ। ਹਰ ਭਾਸ਼ਾ ਨੂੰ ਆਪਾਂ ਜਦੋਂ ਲਿਖਤੀ ਰੂਪ ਦਿੰਦੇ ਹਾਂ ਤਾਂ ਉਹਦਾ ਕੀ ਹੁੰਦਾ ਹੈਗਾ ਵੀ ਆਪਾਂ ਇਹੋ ਜਿਹਾ ਸਿੰਬਲ ਚੁਣਦੇ ਹਾਂ ਜਿਹੜਾ ਕੀ ਹੈ ਉਹਦਾ ਅਰਥ ਕੀ ਹੈ ਸਪਸ਼ਟ ਰੂਪ ਵਿੱਚ ਸ਼ੋਅ ਕਰੇ। ਤਾਂ ਆਪਣਾ ਆਨਸਰ ਆ ਜਾਊਗਾ ਜੀ ਆਰਥੋਗ੍ਰਾਫੀ, ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਸਰਕਾਰੀ ਕੰਮਕਾਜ ਦੀ ਭਾਸ਼ਾ ਨੂੰ ਕੀ ਕਹਿੰਦੇ ਹਨ? ਫਸਟ ਹੈ ਜੀ ਰਾਜ ਭਾਸ਼ਾ, ਸੈਕਿੰਡ ਹੈ ਮੁੱਖ ਭਾਸ਼ਾ, ਥਰਡ ਹੈ ਰਾਜਨੀਤਿਕ ਭਾਸ਼ਾ, ਫੋਰਥ ਹੈ ਪ੍ਰਧਾਨ ਭਾਸ਼ਾ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਸਰਕਾਰੀ ਕੰਮਕਾਜ ਦੀ ਭਾਸ਼ਾ ਹੁੰਦੀ ਹੈ, ਜਿਹਨੂੰ ਆਪਾਂ ਕੀ ਕਹਿੰਦੇ ਹਾਂ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ ਰਾਜ ਭਾਸ਼ਾ। ਹਰ ਸਟੇਟ ਜਾਂ ਹਰ ਰਾਜ ਦੀ ਆਪਣੀ ਇੱਕ ਕੀ ਹੈ ਸਰਕਾਰੀ ਕੰਮਕਾਜ ਦੀ ਭਾਸ਼ਾ ਹੁੰਦੀ ਹੈ, ਜਿਹਨੂੰ ਆਪਾਂ ਉਹਦੀ ਸਰਕਾਰੀ ਕੰਮਕਾਜ ਦੀ ਭਾਸ਼ਾ ਜਾਂ ਰਾਜ ਭਾਸ਼ਾ ਨਾਲ ਜਾਣਦੇ ਹਾਂ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਦਾ ਗੁਰੂ ਸ਼ਬਦ ਸੰਸਕ੍ਰਿਤ ਦਾ। ਫਸਟ ਹੈ ਜੀ ਤਦਭਵ, ਸੈਕਿੰਡ ਹੈ ਤਤਸਮ, ਥਰਡ ਹੈਗਾ ਨਾ ਤਤਸਮ ਨਾ ਤਦਭਵ, ਫੋਰਥ ਹੈਗਾ ਤਤਸਮ ਤੇ ਤਦਭਵ ਦੋਵਾਂ। ਕੀ ਆਨਸਰ ਆ ਜਾਊਗਾ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਤਤਸਮ। ਵੀ ਜਿਹੜਾ ਪੰਜਾਬੀ ਭਾਸ਼ਾ ਦਾ ਆਪਣਾ ਸ਼ਬਦ ਗੁਰੂ ਹੈ ਜੀ, ਉਹ ਸੰਸਕ੍ਰਿਤ ਸ਼ਬਦ ਦਾ ਕੀ ਹੈਗਾ? ਤਤਸਮ ਹੈ। ਕਹਿਣ ਦਾ ਮਤਲਬ ਵੀ ਜਿਹੜਾ ਆਪਾਂ ਪੰਜਾਬੀ 'ਚ ਗੁਰੂ ਕਹਿੰਦੇ ਹਾਂ, ਉਹ ਸੰਸਕ੍ਰਿਤ ਦਾ ਕੀ ਹੈ? ਤਤਸਮ ਹੈ। ਤਤ ਤਤਸਮ ਮਤਲਬ ਵੀ ਸੇਮ ਤੱਤ ਦਾ ਆਪਾਂ ਨੇ ਐਜ਼ it ਕੀ ਹੈ ਉਹ ਅਡੋਪਟ ਕਰ ਲਿਆ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਦਾਨ ਪਿਛੇਤਰ ਕਿਹੜੀ ਭਾਸ਼ਾ ਵਿੱਚੋਂ ਪੰਜਾਬੀ ਵਿੱਚ ਆਇਆ ਹੈ? ਫਸਟ ਹੈ ਜੀ ਹਿੰਦੀ ਵਿੱਚੋਂ, ਸੈਕਿੰਡ ਅੰਗਰੇਜ਼ੀ ਵਿੱਚੋਂ, ਥਰਡ ਹੈ ਤੁਰਕੀ ਵਿੱਚੋਂ, ਫੋਰਥ ਉਰਦੂ ਵਿੱਚੋਂ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਉਰਦੂ ਵਿੱਚੋਂ। ਦਾਨ ਜਿਹੜਾ ਪਿਛੇਤਰ ਹੈਗਾ, ਉਹ ਪੰਜਾਬੀ ਵਿੱਚੋਂ ਕਿਹੜੀ ਭਾਸ਼ਾ ਚੋਂ ਆਇਆ? ਉਰਦੂ ਭਾਸ਼ਾ ਚੋਂ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਹਨ। ਫਸਟ ਹੈ ਜੀ ਅੱਠ, ਸੈਕਿੰਡ ਹੈ ਜੀ ਤਿੰਨ, ਥਰਡ ਹੈ ਜੀ ਨੌ, ਫੋਰਥ ਹੈ ਪੰਜ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨੌ। ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਦੇ ਵਰਗ ਕਿੰਨੇ ਹੈਗੇ ਨੇ ਜੀ? ਨੌ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਫਸਟ ਹੈ ਜੀ ਰੋਮਨ, ਸੈਕਿੰਡ ਹੈ ਸ਼ਾਹਮੁਖੀ, ਥਰਡ ਹੈ ਗੁਰਮੁਖੀ, ਫੋਰਥ ਹੈ ਦੇਵਨਾਗਰੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਪੰਜਾਬੀ ਮਤਲਬ ਭਾਸ਼ਾ ਜੀ, ਉਹ ਪਾਕਿਸਤਾਨ ਵਿੱਚ ਕਿਹੜੀ ਲਿਪੀ ਵਿੱਚ ਲਿਖੀ ਜਾਂਦੀ, ਉਹਦੀ ਲਿਪੀ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਸ਼ਾਹਮੁਖੀ। ਪਾਕਿਸਤਾਨ ਸਾਈਡ ਵੱਲ ਜਿਹੜੀ ਪੰਜਾਬੀ ਹੈ ਜੀ, ਉਹ ਕੀ ਹੈ? ਸ਼ਾਹਮੁਖੀ ਲਿਪੀ ਵਿੱਚ ਲਿਖੀ ਜਾਂਦੀ ਹੈ। ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਦੀ ਉਤਪਤੀ ਕਿਸ ਰੂਪ ਵਿੱਚ ਹੋਈ? ਫਸਟ ਹੈ ਜੀ ਮਨੁੱਖੀ ਕਾਢ, ਸੈਕਿੰਡ ਹੈ ਦੈਵੀ, ਥਰਡ ਹੈ ਸਮਾਜਿਕ, ਫੋਰਥ ਹੈ ਵਿਆਕਰਨਿਕ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਮਨੁੱਖੀ ਕਾਢ। ਭਾਸ਼ਾ ਦੀ ਉਤਪਤੀ ਕਿਸ ਰੂਪ ਵਿੱਚ ਹੋਈ? ਮਨੁੱਖੀ ਕਾਢ, ਕਿਉਂਕਿ ਜਦੋਂ ਮਨੁੱਖ ਇੱਕ ਦੂਜੇ ਨਾਲ ਗੱਲਬਾਤ ਜਾਂ ਉਹਨਾਂ ਨੇ ਕਮਿਊਨੀਕੇਸ਼ਨ ਕੀਤੀ, ਤਾਂ ਹੀ ਕੀ ਹੈ ਭਾਸ਼ਾ ਦੀ ਉਤਪਤੀ ਹੋਈ। ਤਾਂ ਆਨਸਰ ਆ ਜਾਊਗਾ ਜੀ ਫਸਟ। ਨੈਕਸਟ ਆ ਜਾਓ ਜੀ। ਨੈਕਸਟ ਕੁਐਸਚਨ ਦੇਖੋ ਜੀ। ਇਹਨਾਂ ਵਿੱਚੋਂ ਕਿਸ ਨੇ ਪੰਜਾਬੀ ਭਾਸ਼ਾ ਬੋਲੀ ਦਾ ਇਤਿਹਾਸ ਪਹਿਲਾਂ ਲਿਖਿਆ? ਫਸਟ ਹੈ ਜੀ ਪ੍ਰੇਮ ਪ੍ਰਕਾਸ਼ ਸਿੰਘ, ਸੈਕਿੰਡ ਹੈ ਵਿਦਿਆ ਭਾਸਕਰ ਅਰੁਣ, ਥਰਡ ਹੈ ਪਿਆਰਾ ਸਿੰਘ ਪਦਮ, ਫੋਰਥ ਹੈ ਦੂਨੀ ਚੰਦਰ। ਕੀ ਆਨਸਰ ਆ ਜਾਊਗਾ ਜੀ? ਵੀ ਕਿਹਨਾਂ ਨੇ ਸਭ ਤੋਂ ਪਹਿਲਾਂ ਪੰਜਾਬੀ ਭਾਸ਼ਾ ਜਾਂ ਬੋਲੀ ਦਾ ਇਤਿਹਾਸ ਲਿਖਿਆ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਪਿਆਰਾ ਸਿੰਘ ਪਦਮ। ਪਿਆਰਾ ਸਿੰਘ ਪਦਮ ਨੇ ਕੀ ਹੈ ਸਭ ਤੋਂ ਪਹਿਲਾਂ ਜਿਹੜੀ ਪੰਜਾਬੀ ਭਾਸ਼ਾ ਜਾਂ ਬੋਲੀ ਦਾ ਇਤਿਹਾਸ ਲਿਖਿਆ ਸੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਵਿੱਚ ਪ੍ਰਾਥਮਿਕ ਹੈ। ਫਸਟ ਹੈ ਜੀ ਸੰਕੇਤ, ਸੈਕਿੰਡ ਹੈ ਉਚਾਰ, ਥਰਡ ਹੈ ਧੁਨੀ, ਫੋਰਥ ਹੈ ਸੰਚਾਰ। ਕੀ ਆਨਸਰ ਆ ਜਾਊਗਾ ਜੀ? ਵੀ ਭਾਸ਼ਾ ਵਿੱਚ ਪ੍ਰਾਥਮਿਕ ਕੀ ਹੈ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਉਚਾਰ। ਭਾਸ਼ਾ ਵਿੱਚ ਪ੍ਰਾਥਮਿਕ ਪ੍ਰਾਥਮਿਕ ਕੀ ਹੁੰਦਾ? ਉਚਾਰ। ਜੇ ਆਪਣੀ ਪ੍ਰੋਨੰਸੀਏਸ਼ਨ ਹੀ ਸਭ ਤੋਂ ਜਿਹੜਾ ਆਪਣਾ ਬੇਸਿਕ ਆਪਾਂ ਕਹਿ ਸਕਦੇ ਕੰਸੈਪਟ ਹੁੰਦਾ ਭਾਸ਼ਾ ਦਾ, ਤਾਂ ਆਨਸਰ ਆ ਜਾਊਗਾ ਸੈਕਿੰਡ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਸੱਭਿਆਚਾਰ ਦਾ ਫਸਟ ਹੈ ਜੀ ਆਧਾਰ ਹੈ, ਸੈਕਿੰਡ ਹੈ ਉਸਾਰ ਹੈ, ਥਰਡ ਹੈ ਪ੍ਰਸੰਗ ਹੈ, ਫੋਰਥ ਹੈ ਵਿਕਾਸ ਹੈ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਭਾਸ਼ਾ ਹੈ ਜੀ, ਉਹ ਸੱਭਿਆਚਾਰ ਦਾ ਕੀ ਹੈਗਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਆਧਾਰ ਹੈ। ਵੀ ਜਿਹੜੀ ਆਪਣੀ ਭਾਸ਼ਾ ਸੱਭਿਆਚਾਰ ਦਾ ਕੀ ਆਧਾਰ ਹੈ, ਬੇਸ ਹੈ ਜੀ, ਬੇਸ ਬਣਦੀ ਹੈ ਭਾਸ਼ਾ ਸੱਭਿਆਚਾਰ ਦਾ ਜਾਂ ਕਲਚਰ ਦਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਭਾਸ਼ਾ ਪਰਿਵਾਰ ਨਾਲ ਹੈ? ਫਸਟ ਹੈ ਜੀ ਭਾਰੋਪੀ, ਸੈਕਿੰਡ ਹੈਗੇ ਸ਼ਾਮੀ, ਥਰਡ ਹੈਗੇ ਜੀ ਦਾਰਦਰਿਕ, ਫੋਰਥ ਹੈਗੇ ਅਫਰੀਕੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਭਾਰੋਪੀ ਭਾਸ਼ਾ ਜਾਂ ਲਿਪੀ ਨਾਲ ਕੀ ਸੰਬੰਧ ਹੈ ਪੰਜਾਬੀ ਭਾਸ਼ਾ ਦਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਹੈ। ਫਸਟ ਹੈ ਜੀ ਅਰਥ, ਸੈਕਿੰਡ ਹੈ ਵਾਕ, ਥਰਡ ਹੈ ਖੇਤਰ, ਫੋਰਥ ਹੈ ਵਿਆਕਰਨ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਉਹਨਾਂ ਦਾ ਮੂਲ ਜਿਹੜਾ ਅੰਤਰ ਕੀ ਹੁੰਦਾ ਜੀ ਭਾਸ਼ਾ ਤੇ ਉਪਭਾਸ਼ਾ ਵਿੱਚ, ਵੱਖਰਤਾ ਦਾ ਆਧਾਰ ਕਹਿਣ ਦਾ ਮਤਲਬ ਹੈ। ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਖੇਤਰ। ਵੀ ਫੀਲਡ ਜਾਂ ਖੇਤਰ ਕੀ ਹੈ, ਭਾਸ਼ਾ ਦੀ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਬਣਦਾ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਗੁਰਮੁਖੀ ਦਾ ਯਈਆ ਤੇ ਵਾਵਾ ਹਨ। ਫਸਟ ਹੈ ਜੀ ਅਰਧ ਸਵਰ, ਸੈਕਿੰਡ ਹੈ ਅੱਖਰ, ਥਰਡ ਹੈਗੇ ਸਵਰ, ਫੋਰਥ ਹੈ ਵਿਅੰਜਨ। ਕੀ ਆ ਜਾਊਗਾ ਇਹਦਾ ਆਨਸਰ ਜੀ? ਵੀ ਜਿਹੜੀ ਆਪਣੀ ਗੁਰਮੁਖੀ ਦੇ ਅਕਸ਼ਰ ਨੇ ਜੀ, ਇੱਕ ਯਈਆ ਹੋ ਗਿਆ ਆਪਣੇ ਕੋਲ, ਇੱਕ ਵਾਵਾ ਹੋ ਗਿਆ, ਕੀ ਨੇ ਜੀ ਉਹ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਅਰਧ ਸਵਰ। ਅਰਧ ਸਵਰ ਮੰਨੇ ਜਾਂਦੇ ਨੇ ਯਈਆ ਤੇ ਵਾਵਾ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ, ਅੱਜ ਦਾ ਲਾਸਟ ਕੁਐਸਚਨ। ਲਿਪੀ ਹੋਂਦ ਵਿੱਚ ਆਈ। ਫਸਟ ਹੈ ਜੀ ਭਾਸ਼ਾ ਤੋਂ ਪਹਿਲਾਂ, ਸੈਕਿੰਡ ਹੈ ਭਾਸ਼ਾ ਦੇ ਨਾਲ, ਥਰਡ ਹੈ ਭਾਸ਼ਾ ਦੇ ਧਿਆਨ ਨਾਲ, ਫੋਰਥ ਹੈ ਭਾਸ਼ਾ ਤੋਂ ਬਾਅਦ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਲਿਪੀ ਹੈ ਜੀ, ਉਹਦੀ ਹੋਂਦ ਕਿਵੇਂ ਹੋਈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਭਾਸ਼ਾ ਤੋਂ ਬਾਅਦ, ਕਿਉਂਕਿ ਜੇ ਆਪਣੀ ਪਹਿਲਾਂ ਭਾਸ਼ਾ ਹੋਂਦ ਵਿੱਚ ਆਈ, ਬਾਅਦ 'ਚ ਜਿਹੜਾ ਆਪਾਂ ਲਿਖਣ ਜਦ ਆਪਾਂ ਨੂੰ ਲਿਖਣ ਨੂੰ ਸੋਚਿਆ ਜਾਂ ਕਾਢ ਹੋਈ, ਤਾਂ ਹੀ ਕੀ ਹੈ ਲਿਪੀ ਹੋਂਦ ਵਿੱਚ ਆਈ। ਤਾਂ ਆਨਸਰ ਆ ਜਾਊਗਾ ਜੀ ਭਾਸ਼ਾ ਤੋਂ ਬਾਅਦ। ਵੀ ਲਿਪੀ ਹੋਂਦ ਵਿੱਚ ਕਦੋਂ ਆਈ? ਭਾਸ਼ਾ ਤੋਂ ਬਾਅਦ। ਫੋਰਥ ਆਨਸਰ ਆ ਜਾਊਗਾ ਜੀ। ਸੋ ਇਹ ਸੀ ਮੇਰੇ ਅੱਜ ਦੇ TOP 25 ਐਮਸੀਕਿਊਜ਼। ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ। ਜੋ ਵੀ ਬੱਚਾ ਪੰਜਾਬ ਈਟੀਟੀ ਜਾਂ ਪੰਜਾਬੀ ਮਾਸਟਰ ਕੈਡਰ ਦੀ ਤਿਆਰੀ ਕਰ ਰਿਹਾ, ਉਹਨਾਂ ਲਈ ਇਹ ਕਲਾਸਿਸ ਜਾਂ ਜਿਹੜੀ ਆਪਣੀ ਐਮਸੀਕਿਊ ਸੀਰੀਜ਼ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ। ਸੋ ਇੰਨੇ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ।